ਸਤਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪੁਰਬ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਜੀਵਨ 8 ਸਾਲ ਦੀ ਆਰਬਲਾ ਜੀ ਸਾਰੀ 9 ਮਹੀਨੇ ਦਿਨ ਨਹੀਂ ਗੰਦੇ ਆ 5 ਸਾਲ ਦੀ ਉਮਰ ਹੈ ਜਦੋਂ ਸਤਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ ਜੁਲਾਈ 1656 ਨੂੰ ਸਤਗੁਰਾਂ ਦਾ ਆਗਮਨ ਹੁੰਦਾ ਹੈ ਕੀਰਤਪੁਰ ਸਾਹਿਬ ਸੀਸਮੈਲ ਜਿਹੜਾ ਹੈ ਪਿਤਾ ਗੁਰੂ ਅਰੈ ਸਹਿਬ ਨੇ ਮਾਤਾ ਜੀ ਦਾ ਨਾਮ ਕ੍ਰਿਸ਼ਨ ਕੌਰ ਹੈ ਗੁਰੂ ਹਰ Rai ਸਾਹਿਬ ਆਪਣੇ ਤੋਂ ਬਾਅਦ ਆਪਣੇ ਵੱਡੇ ਬੇਟੇ ਨੂੰ ਛੱਡ ਕੇ ਬਾਬਾ RAM Rai ਜੀ ਜਿਨ੍ਹਾਂ ਨੇ ਸਿਰਫ ਗੁਰਬਾਣੀ ਦੀ ਇੱਕ ਤੁਕ ਬਦਲ ਦਿੱਤੀ ਸੀ ਉਹ ਵੀ ਮੌਖਿਕ ਲੇਕੇ ਨਹੀਂ ਮਿੱਟੀ ਮੁਸਲਮਾਨ ਕੀ ਦੀ ਥਾਂ ਉਹਨਾਂ ਨੇ ਪ੍ਰਭਾਵ ਕਬੂਲ ਲਿਆ ਬਾਦਸ਼ਾਹ ਦਾ ਤੇ ਇਹ ਸ਼ਬਦ ਕਹਿ ਦਿੱਤਾ ਸੀ ਨਹੀਂ ਜੀ ਇਹ ਮੁਸਲਮਾਨ ਨਹੀਂ ਇਹ ਇੱਥੇ ਸ਼ਬਦ ਬੇਈਮਾਨ ਸੀ ਹੁਣ ਰਾਮ ਰਾਏ ਜੀ ਨੇ ਉਦੇਸ਼ ਕਰ ਦਿੱਤੇ ਜੀ ਮੁਸਲਮਾਨ ਨਹੀਂ ਬੇਈਮਾਨ ਗੁਰੂ ਅਰਜਨ ਸਾਹਿਬ ਜੀ ਨੇ ਬੜਾ ਵੱਡਾ ਫੈਸਲਾ ਹੁੰਦਾ ਹੈ ਜ਼ਿੰਦਗੀ 'ਚ ਮੈਂ ਕਈ ਵਾਰੀ ਸੋਚਣਾ ਸਿੱਖ ਕਿਉਂ ਜਾ ਹੋਣਗੇ ਜੇ ਪੁੱਤਰ ਨੇ ਗਲਤੀ ਕੀਤੀ ਕਿਸੇ ਨੇ ਕਿਹਾ ਉਹਨਾ ਗੁਰੂ ਅਰਜਨ ਸਾਹਿਬ ਤੇਰੇ بیٹے ਨੇ ਗਲਤੀ ਕਰ ਦਿੱਤੀ ਨੇ ਪਿਆਰਿਓ ਗੁਰੂ ਨੇ ਕਿਹਾ ਜਿਹੜਾ ਬੰਦਾ ਗੁਰੂ ਕੀ ਬਾਣੀ ਬਦਲਦਾ ਭਾਵੇਂ ਪੁੱਤ ਵੀ ਹੋਵੇ ਮੇਰੇ ਘਰ 'ਚ ਕੋਈ ਥਾਂ ਨਹੀਂ ਗੁਰੂ ਆਰ ਕ੍ਰਿਸ਼ਨ ਸਾਹਿਬ 5 ਸਾਲ ਦੀ ਉਮਰ ਚ ਸਤਿਗੁਰੂ ਗੁਰਿਆਈ ਪਦ ਜਾਂ ਕਹਿ ਲਓ ਗੁਰਿਆਈ ਗੁਰਗੱਦੀ ਬਿਰਾਜਮਾਨ ਹੋ ਗਏ ਮਹਾਰਾਜ ਪੰਜੋਖਰੇਉਂਦੇ ਆ ਮੈਂ ਸਿਰਫ ਇੱਕੋ ਬੇਨਤੀ ਕਰਨ ਲੱਗਾ ਪੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ ਕਲ ਮੂਰਖ ਤੇ ਪੰਡਿਤ ਕਰਬੋ ਪੰਡਤ ਤੇ ਮੁਗਧਾਰੀ ਉਥੇ ਹੁੰਦੇ ਆ ਪੰਜੋਖਰਾ ਤੇ ਉਥੇ ਸਭ ਤੋਂ ਪਹਿਲਾ ਨਿਸ਼ਾਨ ਜਿਹੜਾ ਹੈ ਨਿਸ਼ਾਨ ਸਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਆਪ ਲਾਇਆ ਹੈ ਤੇ ਸੱਚੀ ਜੀ ਇੰਨਾ ਟਿਕਾ ਹੈ ਪੰਜੋਖਰੇ ਪੰਜੋਖਰਾ ਸਾਹਿਬ ਪੰਜੋਖਰਾ ਪਿੰਡ ਦਾ ਨਾਮ ਹੈ ਅੰਮ੍ਰਾਲੇ ਦੇ ਬਿਲਕੁਲ ਨਾਲ ਹੈ ਤੇ ਉਥੇ ਮਹਾਰਾਜ ਜਦੋਂ ਰੁਕੇ ਤੇ ਸਿੱਖ ਸੰਗਤਾਂ ਬਹੁਤ ਆਈਆਂ ਉਸੇ ਪਿੰਡ ਦਾ ਤੁਹਾਨੂੰ ਕਠਨਾ ਤੋਂ ਸਾਰੇ ਜਾਣੂ ਕੋ ਪਰ ਇਤਿਹਾਸ ਦੀਆਂ ਕਠਨਾਵਾਂ ਹੀ ਇੰਨੀਆਂ ਨੇ ਮਹਾਰਾਜ ਦੀ ਉਹਨੂੰ ਭਾਈ ਕਾਨ ਸਿੰਘ ਨਾਭਾ ਨੇ ਨਾਮ ਲਿਖਿਆ ਕ੍ਰਿਸ਼ਨ ਲਾਲ ਪੰਡਿਤ ਕ੍ਰਿਸ਼ਨ ਲਾਲ ਪਰ ਜਿਹੜਾ ਉੱਥੇ ਜ਼ਿਆਦਾ ਪ੍ਰਚਲਿਤ ਹੈ ਆਪਾਂ ਸਾਰੇ ਪੜ੍ਹਨੇ ਆ ਉਹ ਹੈ ਪੰਡਿਤ ਲਾਲ ਚੰਦ ਇਹਨੇ ਦੇਖਿਆ ਜੀ ਇਕੱਠਵੜਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਬਾਲਵਸਥਾ ਪਿਆਰਿਓ ਯਾਦ ਰੱਖਿਓ ਬਜ਼ੁਰਗੀ ਉਮਰਾਂ ਦਾ ਨਾਂ ਨਹੀਂ ਹੁੰਦਾ ਬਜ਼ੁਰਗੀ ਅੰਦਰ ਦੀ ਸੁਰਤ ਹੁੰਦੀ ਹੈ ਉਨੇ ਪੁੱਛਿਆ ਜੀ ਇਹ ਇੰਨਾ ਘੱਟ ਭੀੜ ਕਿਉਂ ਕਹਿੰਦੇ ਨਹੀਂ ਇੱਥੇ ਸਿੱਖਾਂ ਦੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਆਏ ਹੋਏ ਆ ਗੁਰੂ ਹਰਿਕ੍ਰਿਸ਼ਨ ਸਾਹਿਬ ਆਏ ਨੇ ਉਹ ਜੋ ਉਹ ਵਿਦਵਾਨ ਬੜਾ ਸੀ ਬਹੁਤ ਵਿਦਵਾਨ ਸੀ ਜੀ ਨੇੜੇ ਕੁਰੂ ਖੇਤਰ ਹੈ ਅੰਬਾਲੇ ਤੋਂ ਅਗਾਂ ਇਧਰ ਆਈ ਕੁਰੂ ਖੇਤਰ ਨੇੜੇ ਭੇਵਾ ਇਹ ਦੋਵੇਂ ਹਿੰਦੂਆਂ ਦੇ ਬਹੁਤ ਵੱਡੇ ਤੀਰਥ ਨੇ ਕੁਰੂ ਖੇਤਰ ਤਾਂ ਜੁਦੋ ਆ ਮਾਂ ਮਾਂ ਭਾਰਤ ਦਾ ਇੰਨਾ ਵਿਦਵਾਨ ਸੀ ਉਨੇ ਮਜਾਕ ਕਰਕੇ ਕਿਆ ਵੀ ਨਾ ਤਾਂ ਕ੍ਰਿਸ਼ਨ ਤੋਂ ਵੀ ਇੱਕ ਲਬਜ ਵੱਧ ਰਖਾ ਲਿਆ ਹਰ ਕ੍ਰਿਸ਼ਨ ਕਹਿੰਦਾ ਗੀਤਾ ਬਾਰੇ ਜਾਣਕਾਰੀ ਹੈ ਹਿੰਦੂ ਗ੍ਰੰਥਾਂ ਬਾਰੇ ਜਾਣਦੇ ਨਾਮ ਤਾਂ ਹਰੀ ਕ੍ਰਿਸ਼ਨ ਰੱਖ ਲਿਆ ਇਹ ਗੱਲ ਸਿੱਖਾਂ ਨੂੰ ਜਦੋਂ ਕਹੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਚਲੇ ਗਏ ਮਹਾਰਾਜ ਜੀ ਨੇ ਸੁਣਿਆ ਤੇ ਪੰਡਿਤ ਇਹ ਗੱਲ ਕਹਿ ਰਿਹਾ ਜੀ ਨਾਮ ਹਰ ਕ੍ਰਿਸ਼ਨ ਹੈ ਤੇ ਗੀਤਾ ਦੇ ਅਰਥ ਜਾਣਦੇ ਆ ਦੇਖੋ ਮੈਂ ਪ੍ਰੋਫੈਸਰ ਨਾਲ ਗੱਲ ਕਰਨ ਲੱਗਾ ਮੈਨੂੰ ਪਤਾ ਹੈ तकरीबन 50% ਅਧਿਉਨਕ ਵਿਦਵਾਨ ਜਿਹੜੇ ਨੇ ਇਸ ਸਾਖੀ ਨੂੰ ਨਹੀਂ ਮੰਨਦੇ ਮੈਂ ਨਾਂ ਨਹੀਂ ਲੈਣਾ ਪੜਿਆ ਮੈਂ ਸਭ ਨੂੰ ਕਿਹੜਾ ਕਿਹੜਾ ਨਹੀਂ ਮੰਨਦਾ ਪਰ ਜਦੋਂ ਆ ਬਾਣੀ ਪੜਨੇ ਆ ਨਾ ਕਿ ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਦਾਰੀ ਇਹ ਸਮਰੱਥਾ ਹੈ ਵੈ ਗੁਰੂ ਦੀ ਮਹਾਰਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੋਲ ਲਾਲਚੰਦ ਆ ਗਿਆ ਉਹੀ ਗੱਲ ਹੰਕਾਰ ਸੀ ਪਿਆਰਿਓ ਤਨ ਦਾ ਹੰਕਾਰ ਵੀ ਹੈ ਆ ਤਨ ਦਾ ਹੰਕਾਰ ਵੀ ਹੈ ਬੰਦੇ ਨੂੰ ਆਪਣੀ ਰੁਤਬੇ ਦਾ ਹੰਕਾਰ ਵੀ ਹੈ ਮੈਂ ਸੱਚੀ ਤੁਹਾਨੂੰ ਕਹਾਂ ਸਭ ਤੋਂ ਵੱਧ ਖਤਰਨਾਕ ਨੌਲੇਜ ਦਾ ਹੰਕਾਰ ਹੈ ਵਿਦਿਆ ਦਾ ਇਹ ਇੰਨਾ ਭੈੜਾ ਹੰਕਾਰ ਹੈ ਜਿਹਨੂੰ ਤਨ ਦਾ ਹੰਕਾਰ ਰਿਹਾ ਵਿਚਾਰਾ ਕਹਾਤਾ ਸੁਣ ਕੇ ਕਹਿੰਦਾ ਨਹੀਂ ਯਾਰ ਮਾਰ ਮਾਰ ਦੇ ਕੇ ਝੁਕ ਜਾਣਾ ਚਾਹੀਦਾ ਜਿਹਨੂੰ ਪਦਵੀ ਦਾ ਹੰਕਾਰ ਰਿਹਾ ਵੀ ਕਹਿੰਦਾ ਨਹੀਂ ਤੇ ਜਿਹਨੂੰ ਅੱਖਰਾਂ ਦਾ ਹੰਕਾਰ ਹੈ ਨਾ ਉਹ ਗੁਰੂ ਦੇ ਅੱਖਰ ਪੜ ਕੇ ਵੀ ਆਪਣੀ ਆਪਣੀ ਚਲਾਈ ਜਾਂਦਾ ਸੱਚੀ ਮੱਚੀ ਵਿਦਿਆ ਦਾ ਹੰਕਾਰ ਬੰਦੇ ਨੂੰ ਡੋਗ ਦਿੰਦਾ ਵਿਛੇਤੀ ਵਿਦਵਾਨ ਦਾ ਸੱਚ ਖਿਮਾ ਕਰ ਦਿਓ ਮੈਂ ਲੱਭਜ ਵਰਤਨਾ ਵਾ ਤੇ ਬੰਦੇ ਚੰਗੇ ਨੇ ਜਿਹੜੇ ਸਿਰਫ ਭਜਨ ਬੰਦਗੀ ਵਾਲ ਤੁਰਦੇ ਆ ਜਦੋਂ ਬੰਦੇ ਨੂੰ ਵਿਦਿਆ ਦਾ ਹੰਕਾਰ ਹੋ ਜਾਏ ਨਾ ਉਦੋਂ ਗੁਰੂ ਵਿੱਚ ਵੀ ਨਕਸ਼ ਕੱਢਣ ਲੱਗ ਪੈਂਦਾ ਹੈ ਮਹਾਰਾਜ ਜੀ ਕੋ ਲਾ ਗਿਆ ਇਹ ਸ਼ਬਦ ਕਿਆ ਕਿ ਨਾਮ ਹਰੀਕ੍ਰਿਸ਼ਨ ਕਾ ਗੀਤਾ ਕੇ ਅਰਥ ਜਾਣਤੇ ਹੋ ਹਜ਼ੂਰ ਨੇ ਕਿਹਾ ਅਰਥ ਤਾਂ ਗੁਰੂ ਨਾਨਕ ਸਾਹਿਬ ਮੇਰ ਕਰਨ ਹੋ ਜਾਣਗੇ ਹੁਣ ਆਪਾਂ ਕਾਂਗੇ ਜੀ ਕਿਵੇਂ ਹੋ ਜਾਣਗੇ ਹਾਂ ਹਰ ਚੀਜ਼ ਤਾਂ ਸਿਮਰਨ ਚੋਂ ਨਿਕਲੀ ਹੈ ਜਿਸ ਦੇ ਅੰਦਰ ਨਾਮ ਵਸ ਜਾ ਪਿਆਰਿਓ ਉਹਦੇ ਸਾਹਮਣੇ ਗ੍ਰੰਥ ਦੇ ਅਰਥ ਕੀ ਹਰ ਸਿਮਰਨ ਕਰ ਭਗਤ ਪ੍ਰਗਟਾਏ ਹਰ ਸਿਮਰਨ ਲਗ ਬੇਦੁਪਾਇ ਹੈ ਮਹਾਰਾਜ ਕਹਿਣ ਲੱਗੇ ਅਰਥ ਕਰ ਦਿਆਂਗੇ ਪਰ ਤੇਰੇ ਅੰਦਰ ਦੀ ਸ਼ੰਕਾ ਖੌਮੇ ਨਹੀਂ ਮਿਟਣੀ ਅਸੀਂ ਪਿੰਡ 'ਚ ਪਹਿਲੀ ਵਾਰ ਆਏ ਆ ਜਿਹੜਾ ਬੰਦਾ ਪਿੰਡ 'ਚੋਂ ਲੈ ਆਵੇਂਗਾ ਆਪਾਂ ਗੁਰੂ ਨਾਨਕ ਸਾਹਿਬ ਮੇਰ ਕਰਨ ਅਰਥ ਗੁਰੂ ਨਾਨਕ ਸਾਹਿਬ ਕਰਾ ਦੇਣਗੇ ਇਹਨੇ ਫਿਰ ਲੋਕਾਂ ਦੇ ਘਰਾਂ 'ਚ ਪਾਣੀ ਭਰਦਾ ਸੀ ਜਿਹਦਾ ਨਾਮ ਭਾਈ ਛੱਜੂ ਸੀ ਚਲੋ ਅਸੀਂ ਸ਼ਬਦ ਇੱਕ ਝੂਰ ਵਰਤਨੇ ਮੇਰੀ ਬੇਨਤੀ ਜੇ ਮੈਂ ਜਾਤ ਦੇ ਅਰਥ ਨਹੀਂ ਕਰ ਰਿਹਾ ਕਿਉਂਕਿ ਜਿਵੇਂ ਕੁੰਭ ਬਣਾਉਣ ਵਾਲਾ কুমਭਾਰ ਹੁੰਦਾ ਸੀ ਸੋਨੇ ਦਾ ਕੰਮ ਕਰਨ ਵਾਲਾ ਸੁਨਾਰ ਹੁੰਦਾ ਸੀ ਲੋਹੇ ਦਾ ਕੰਮ ਕਰਨ ਵਾਲਾ ਲੋਹਾਰ ਹੁੰਦਾ ਸੀ ਜਿਹੜੇ ਝੂਰ ਹੁੰਦੇ ਸਨ ਇਹ ਦਰਅਸਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰਦੇ ਹੁੰਦੇ ਸਨ ਅਸੀਂ ਅਸੀਂ ਦੇਖੇ ਨਹੀਂ ਜ ਆਪਣੇ ਪਿੰਡ 'ਚ ਖੂਹ ਤੋਂ ਪਾਣੀ ਭਰ ਕੇ ਲਿਆਉਣਾ ਭਾਈ ਛੱਜੂ ਝੂਰ ਕੰਨਾਂ ਤੋਂ ਗੋਲਾ ਤੇ ਜ਼ੁਬਾਨ ਤੋਂ ਗੁੰਗਾ ਉਹਨੂੰ ਲੈ ਆਂਦਾ ਤੇ ਇਸ ਗੱਲ ਨੂੰ ਲੋਕ ਸਾਰਾ ਇਲਾਕਾ ਇਕੱਠਾ ਹੋ ਗਿਆ ਮਹਾਰਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਸਾਹਮਣੇ ਆਇਆ ਜੀ ਜਿਹੜਾ ਜਮਾਂਦਰੂ ਬੋਲਾਂ ਹੋਵੇਗਾ ਉਹਨੇ ਗੁੰਗਾ ਵੀ ਹੋਣਾ ਹੈ ਇਹ ਕੁਦਰਤ ਦਾ ਨਿਯਮ ਹੈ ਜਿਹੜਾ ਬੋਲੇ ਉਹਨੇ ਬੋਲਣਾ ਗੁੰਗਾਏ ਉਹ ਬੋਲੇਗਾ ਕੀ ਕਹਿੰਦਾ ਜੀ ਇਹਦੇ ਤੋਂ ਅਰਥ ਕਰਾਓ ਇਤਿਹਾਸ ਸਾਡਾ ਕਹਿੰਦਾ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਆਪਣੇ ਖਾਤੇ 'ਚ ਨਾ ਹਮੇਸ਼ਾ ਇੱਕ ਛੋਟੀ ਜੀ ਸੋਟੀ ਰੱਖਦੇ ਸਨ ਜਿਹਨੂੰ ਛੜੀ ਕਿਹਾ ਜਾਂਦਾ ਹੈ ਮਾਰੇ ਜਿੱਥੇ ਜਾਂਦੇ ਸਨ ਨਾ ਜੀ ਹੱਥ ਵੀ ਸੋਟੀ ਰੱਖਣੀ ਸੰਗਤ ਇਸੇ ਤਰ੍ਹਾਂ ਬਹੁਤ ਇਕੱਠ ਅਲਾਕਾ ਤੇ ਵਿਦਵਾਨ ਪੰਡਿਤ ਬਹੁਤ ਆ ਗਏ ਗਾਰੇ ਉਹ ਮੇਰੇ ਬਾਗਾ ਪ੍ਰੀਤਮ ਨੇ ਸਮਰਾਥ ਗੁਰੂ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਰਹਿਮਤ ਭਰੀ ਛੜੀ ਉਹਦੇ ਸਿਰ ਤੇ ਰੱਖ ਦਿੱਤੀ ਜਦੋਂ ਛੜੀ ਰੱਖੀ ਕਿੰਨੇ ਬੋਲਣ ਲੱਗ ਪਿਆ ਉਹਨੇ ਫਿਰ ਕਈ ਅਰਥ ਕੀਤੇ ਪਰ ਦੋ ਗੱਲਾਂ ਮੈਂ ਲੱਭਣ ਦਾ ਯਤਨ ਕਰ ਰਿਹਾ ਇੱਕ ਤਾਂ ਕੁਰਾਨ ਦੀ ਉਹ ਆਇਤ ਕਿਹੜੀ ਸੀ ਜਿਹਦਾ ਭਾਈ ਆਨੰਦ ਲਾਲ ਜੀ ਨੇ ਅਰਥ ਕੀਤਾ ਤੇ ਗੀਤਾ ਦੇ ਸ਼ਲੋਕ ਕਿਹੜੇ ਸਨ ਜਿਨ੍ਹਾਂ ਦਾ ਭਾਈ ਛੱਜੂ ਨੇ ਅਰਥ ਕੀਤਾ ਕਿਉਂਕਿ ਬਹੁਤ ਘੱਟ ਮਿਲਦਾ ਉਹਨਾਂ ਨੇ ਅਰਥ ਕਰ ਦਿੱਤੇ ਭਾਈ ਛੱਜੂ ਜੀ ਨੇ ਗੁਰਮਖੋ ਸਾਰੇ ਲੋਕ ਹੱਕੇ ਬੱਕੇ ਰਹਿ ਗਏ ਸੱਚੀ ਮੁੱਚੀ ਪੰਡਤ ਲਾਲ ਚੰਦ ਦਾ ਚਿਹਰਾ ਵੇਖਣ ਵਾਲਾ ਸੀ ਤੇ ਹੁਣ ਮੈਂ ਜੇ ਆਪ ਜੀ ਕਹੋ ਜੀ ਬਾਣੀ ਇਸ ਚੀਜ਼ ਨੂੰ ਮੰਨ ਦੀ ਮੰਨ ਦੀ ਪਿਆਰਿਓ ਇੱਕ ਪਾਠ ਚ ਕੀਤਾ ਨਾ ਖਲ ਮੂਰਖ ਤੇ ਪੰਡਿਤ ਕਰਗੋ ਪੰਡਿਤ ਤੇ ਮੁਗਧਾਰੀ ਗੁਰੂ ਜੀ ਕਹਿੰਦੇ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬੁਕੀਤਾ ਪਿੰਗਲਿਆਂ ਨੂੰ ਪਹਾੜਾਂ ਤੇ ਚੜ ਦੇਣਾ ਮੂਰਖਾਂ ਨੂੰ ਵੇਦਾਂ ਦੇ ਗਿਆਤਾ ਵਿਖਿਆਨ ਕਰਤਾ ਬਣਾ ਦਿੰਦੇ ਅੰਧਲੇ ਤ੍ਰਿ ਭੁਵਨ ਸੋਜਿਆ ਗੁਰ ਭੇਟ ਬੁਨੀਤਾ ਮੈਂ ਬੇਨਤੀ ਕਰਾਂ ਜੀ ਭਾਈ ਲਾਲ ਚੰਦ ਜੀ ਵੈ ਗੁਰੂ ਭਾਈ ਛੱਜੂ ਜੀ ਨੇ ਅਰਥ ਕੀਤੇ ਜਦੋਂ ਅਰਥ ਹੋਏ ਲਾਲ ਚੰਦ ਸ਼ਾਬਾਸ਼ ਉਹਨੇ ਆਪਣਾ ਜਨੇਊ ਲਾ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ ਰੱਖ ਦਿੱਤਾ ਸ਼ਾਇਦ ਬਹੁਤ ਘੱਟ ਸਜਣਾ ਪਤਾ ਉਹਨੇ ਉਹ ਮਹੌਮੇਂ ਮੈਂ ਕਿਹਾ ਕਿੰਨਾ ਕਮਾਲ ਦਾ ਬੰਦਾ ਹੋਵੇਗਾ ਇੰਨੀ ਵਿਦਵਤਾ ਹੋਵੇ ਇਲਾਕੇ ਵਿੱਚ ਇੰਨੀ ਠੋਕ ਹੋਵੇ ਨਹੀਂ ਤੇ ਬੰਦਾ ਖੌਮੇਂ 'ਚ ਕਹਿੰਦਾ ਨਹੀਂ ਨਹੀਂ ਅਸੀਂ ਨਹੀਂ ਮੰਨਦੇ ਉਹਨੇ ਇੱਕੋ ਦਮ ਜਨੇਊ ਲਾਇਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ ਰੱਖ ਕੇ ਕਹਿੰਦਾ ਸਤਿਗੁਰੂ ਆ ਸਿੱਖੀ ਦੀ ਮੈਨੂੰ ਵੀ ਦਾਤ ਦੇ ਦਿਓ ਜਿਹੜੀ ਗੁੰਗਿਆਂ ਤੇ ਬੋਲਿਆਂ ਨੂੰ ਵਿਦਵਾਨ ਬਣਾ ਦਿੰਦੀ ਹੈ ਮੈਂ ਆਪ ਨੂੰ ਬੇਨਤੀ ਕਰਾਂ ਇਹ ਸਮਰਾਤ ਇਹਨੂੰ ਸਮਰਾਤ ਚ ਲੈ ਕੇ ਜਾਣ ਹੈ ਪ੍ਰਿੰਸੀਪਲ ਸਦਵੀਰ ਸਿੰਘ ਲਿਖਦੇ ਆ ਜਿਹੜੇ ਭਾਈ ਹਿੰਮਤ ਸਿੰਘ ਸਨ ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਇਹ ਜਗਨਨਾਥਪੁਰੀ ਤੋਂ ਨਾ ਗੁਰੂ ਕੋ ਇਹ ਭਾਈ ਛੱਜੂ ਜੀ ਦੀ ਅੰਸ਼ ਵਿੱਚੋਂ ਸਨ ਉਸ ਪਿੰਡ ਤੋਂ ਪੁੱਛਿਆ ਵੀ ਇਹ ਪਰਿਵਾਰ ਪਰੇਥੋਂ ਉੱਠ ਕੇ ਗਿਆ ਵੇਖੋ ਕੱਲੀ ਛੜੀ ਨਹੀਂ ਸਮਰੱਤ ਗੁਰੂ ਨੇ ਮੇਰ ਕੀਤੀ ਉਹਦੇ ਕੁੱਲ ਵਿੱਚੋਂ ਭਾਈ ਹਿੰਮਤ ਸਿੰਘ ਤੇ ਇੱਕ ਇੱਕ ਦਾ ਨਾਮ ਤੁਸੀਂ ਹੋਰ ਸੁਣਦੇ ਹੋ ਭਾਈ ਮੋਤੀराम ਮਹਰੇ ਦਾ ਨਾਂ ਸੁਣਿਆ ਹੈ ਨਾ ਜਿੰਨੇ ਸਹਿਬਜ਼ਾਦਿਆਂ ਨੂੰ ਦੁੱਧ ਪਿਆ ਸੀ ਉਹ ਭਾਈ ਛੱਜੂ ਝੂਰ ਦਾ ਰਿਸ਼ਤੇਦਾਰ ਸੀ ਮੈਂ ਤਾਂ ਬੇਨਤੀ ਕਰਾਂ ਕੀਤੀ ਹੈ ਗੁਰਮਖੋ ਸਮਰੱਤ ਪੁਰਖਾ ਪਾਰ ਪਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਪਿਖਾਰੀ ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਖਦਾਰੀ ਨਾਰੀ ਤੇ ਜੋ ਪੁਰਖ ਕਰਾਵੇ ਪੁਰਖਨ ਤੇ ਜੋ ਨਾਰੀ ਸੱਚੀ ਮੁੱਚੀ ਵੈਗਰੂ ਚਾਏ ਇਹ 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 ਵੀ ਉਹਦੀ ਅਚਰਜ ਕਿਹੜੀ ਸ਼ਰੀਰ ਹੈ ਔਰਦ ਦਾ ਜਨਮ ਵਿੱਚੋਂ ਮਰਦ ਲੈ ਰਿਆ ਮੁੰਡਾ ਜਨਮ ਲੈ ਰਿਆ ਉਹ ਜਕੀਆਂ ਦੇ ਖੇਡ ਇਸਤਰੀ ਵਾਪਰੀ ਦੀ ਹੈ ਮਰਦ ਵਿੱਚੋਂ ਜਿਹੜੀ એનર્ਜੀ ਹੁੰਚੋ ਇਸਤਰੀ ਜਨਮ ਲੈ ਰਹੀ ਹੈ ਮਹਾਰਾਜ ਕਹਿੰਦੇ ਨੇ ਕਿ ਸਮਰਾਟ